Canada ਆਈਏ ਨਾ ਆਈਏ, Canada 'ਚ ਭਵਿੱਖ ਹੈਗਾ ਨਹੀਂ ਹੈਗਾ, ਬਿਲਕੁਲ ਮੈਂ ਹਰ ਬੱਚੇ ਨੂੰ ਕਹੂੰਗਾ ਫੈਸਲਾ ਹੈ ਤੁਸੀਂ ਲੈਣਾ। ਤੇ ਸਾਰਿਆਂ ਨੂੰ ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ। ਮੈਂ ਤਾਂ ਹਮੇਸ਼ਾ ਜ਼ਿੰਦਗੀ 'ਚ ਇਹੀ ਕਹਿੰਦਾ ਹੁੰਦਾ, ਪ੍ਰੋਬਲਮ ਤਾਂ ਆਉਂਦੀਆਂ ਹੀ ਰਹਿਣੀਆਂ ਹੈਗੀਆਂ। ਜੇ ਮੈਂ ਤੁਹਾਡੇ ਨਾਲ ਪਿਛਲੇ ਸਮੇਂ ਦੀ ਪ੍ਰੋਬਲਮ ਦੀ ਗੱਲ ਕਰਾਂ, USA ਦੇ ਵਿੱਚ ਜਦੋਂ ਸਖਤੀ ਹੋਈ ਸੀ ਨਾ, ਸਾਰਿਆਂ ਨੇ USA ਵਾਲਿਆਂ ਨੇ ਇੱਧਰ ਰੁਖ ਕਰ ਲਿਆ ਸੀਗਾ ਕਿ ਆਪਾਂ Canada 'ਚ PR ਲੈਂਦੇ। ਪਰ ਹੁਣ ਕੀ ਆ, ਉਲਟਾ ਚੱਲ ਰਿਹਾ ਹੈਗਾ। ਹੁਣ ਇੱਥੇ ਜੋ ਸਖਤੀ ਹੋਈ, ਸਾਰੇ ਜਾਣੇ ਉੱਧਰ USA ਵੱਲ ਨੂੰ ਚੱਲੇ ਕਿ ਆਪਾਂ USA ਨੂੰ ਉੱਧਰ ਫਿਊਚਰ ਬਣਾਉਂਦੇ ਆ। 2 ਸਾਲ ਪਹਿਲਾਂ ਜਿਹੜੀ ਕਿ ਪ੍ਰੋਬਲਮ ਆਈ ਸੀ ਕਿ ਹਾਂ ਵੀ ਇੱਥੇ ਅਕਮੋਡੇਸ਼ਨ ਦੀ ਪ੍ਰੋਬਲਮ, ਕਿ Canada ਦੇ ਵਿੱਚ ਨਾ ਹੁਣ ਰਹਿਣ ਨੂੰ ਜਿਹੜੀ ਕਿ ਜਗ੍ਹਾ ਨਹੀਂ ਮਿਲਣੀ। ਪਰ ਮੈਂ ਹਰ ਬੱਚੇ ਨੂੰ ਕਹਿੰਦਾ ਨਾ, ਪਰ ਅੱਜ ਦੇਖ ਲਓ, ਕੋਈ ਹੈ ਹੀ ਨਹੀਂ ਅਕਮੋਡੇਸ਼ਨ ਦੀ ਪ੍ਰੋਬਲਮ। ਹੁਣ ਪ੍ਰੋਬਲਮ ਕੀ ਹੈਗੀ ਆ? ਕੰਮ ਦੀ। ਹੁਣ ਪ੍ਰੋਬਲਮ ਕੀ ਆ? PR ਦੇ ਪੁਆਇੰਟ ਬੜੇ ਉੱਪਰ ਗਏ। ਹੁਣ ਪ੍ਰੋਬਲਮ ਕੀ ਹੈਗੀ ਆ? ਜਿਹੜੀ ਕੀ ਆ ਵਰਕ ਪਰਮਿਟਸ ਦੀ ਜਿਹੜੀਆਂ ਐਕਸਟੈਂਸ਼ਨਸ ਨਹੀਂ ਹੋ ਰਹੀਆਂ। ਬੜਾ ਮੈਂ ਦੱਸਣਾ ਚਾਹੂੰਗਾ, ਪ੍ਰੋਬਲਮਸ ਤਾਂ ਆਉਂਦੀਆਂ ਰਹਿਣੀਆਂ। ਸੋ ਅੱਜ ਜਿਹੜੀ ਪ੍ਰੋਬਲਮ ਚੱਲ ਰਹੀ ਆ, ਇਹਨੂੰ ਮੈਂ ਸੋਚ ਕੇ ਜੇ ਮੈਂ ਆਪਣਾ ਡਿਸੀਜਨ ਲੈਂਦਾ, ਕਿਤੇ ਨਾ ਕਿਤੇ ਮੈਂ ਆਉਣ ਵਾਲੀਆਂ ਜਿਹੜੀਆਂ ਅਪਰਚੂਨਿਟੀ, ਮੈਂ ਆਪਣੀ ਜ਼ਿੰਦਗੀ ਦੀ ਕਾਮਯਾਬੀ ਤੋਂ ਦੂਰ ਜਾ ਸਕਦਾ। ਸੋ Canada ਉਹ ਮੁਲਕ ਆ ਜੋ ਮੈਂ ਇੱਥੇ ਰਿਅਲਾਈਜ਼ ਕੀਤਾ, ਬਹੁਤ ਸਾਰੀਆਂ ਅਪਰਚੂਨਿਟੀਜ਼ ਆ। ਸਿਰਫ ਇੱਕੋ ਚੀਜ਼ ਹੈਗੀ ਆ, ਤਿਆਰੀ ਕਰਕੇ, ਦਲੇਰੀ ਕਰਕੇ ਮੌਕੇ ਨੂੰ, ਜਿਹੜੀ ਕਿ ਪ੍ਰੋਬਲਮ ਨੂੰ ਫੇਸ ਕਰਨਾ। ਜਿਹੜੇ ਹੁਣ ਖਾਸ ਤੌਰ ਤੇ ਨਵੇਂ ਬੱਚੇ ਆਉਣਾ ਚਾਹੁੰਦੇ ਆ, ਮੇਰਾ ਹਰ ਇੱਕ ਪੇਰੈਂਟਸ ਨੂੰ ਸੁਨੇਹਾ, ਬੱਚਿਆਂ ਤੋਂ ਸ਼ਰਤ ਰੱਖ ਲਓ ਕਿ ਆਪਣੇ ਬੱਚੇ ਨੂੰ ਕਿ ਜੇ ਤਾਂ ਪੁੱਤ ਧੀ Canada ਤੂੰ ਜਾਣਾ, ਚਾਹੇ ਧੀ ਹੋਵੇ ਚਾਹੇ ਆਪਣਾ ਪੁੱਤ ਹੋਵੇ, ਇੰਡੀਆ 'ਚ part time ਜੌਬ ਲੱਭ, ਚਾਹੇ KFC 'ਚ ਲੱਭ, ਚਾਹੇ ਮੈਕਡੋਨਲਡ 'ਚ ਲੱਭ, ਵਟਐਵਰ, ਚਾਹੇ ਕਿਸੇ ਸਟੋਰ 'ਚ ਲੱਭ, ਕਿਉਂਕਿ ਇੱਥੇ ਆ ਕੇ ਵੀ ਤਾਂ ਉਹੀ ਕੰਮ ਕਰ ਰਹੇ ਨਾ। ਸਾਡੇ ਬੱਚੇ ਇੱਥੇ ਆ ਕੇ ਔਖੇ ਹੁੰਦੇ। ਸਪੈਸ਼ਲੀ ਕਿਹੜੇ ਬੱਚਿਆਂ ਦੀ ਗੱਲ ਕਰਾਂ? ਪਲੱਸ 2 ਵਾਲੇ ਬੱਚਿਆਂ ਦੀ ਗੱਲ ਕਰਾਂ। ਤੇ ਜਿਹੜੇ ਬੱਚੇ ਇੱਥੇ ਆਏ ਹੋਏ ਆ, ਜਿਨ੍ਹਾਂ ਨੂੰ ਨਾ ਕੰਮ, ਮੈਂ ਮੰਨਦਾ ਕਈ ਬੱਚੇ ਬੜੇ ਸੌਖੇ ਆ ਤੇ ਕਈ ਬੱਚੇ ਸਟਰਗਲਿੰਗ ਫੇਜ਼ ਚੋਂ ਜਿਹੜੇ ਗੁਜ਼ਰ ਰਹੇ ਆ, 6-6 ਮਹੀਨੇ, 7-7, 8-8 ਮਹੀਨੇ ਹੋ ਗਏ, ਕੰਮ ਨਹੀਂ ਲੱਭ ਰਿਹਾ। ਉਹਨਾਂ ਬੱਚਿਆਂ ਨੂੰ ਕਹੂੰਗਾ ਬੇਟਾ, ਜਦੋਂ ਅਸੀਂ ਵੀ ਕਹਿੰਦੇ ਸੀ ਨਾ ਸਹੀ university college ਦੇ ਵਿੱਚ ਤੇ ਜਾਓ, ਤੇ ਉਦੋਂ ਬੱਚਾ ਕਹਿੰਦਾ ਸੀ ਨਹੀਂ, ਮੈਂ ਤਾਂ ਬਰੈਂਪਟਨ ਹੀ ਜਾਣਾ, ਮੈਂ ਤਾਂ ਮਿਸੀਸਾਗਾ ਹੀ ਜਾਣਾ। ਸੋ ਬਟ ਹਜੇ ਵੀ ਮੈਂ ਕਹੂੰਗਾ ਬਹੁਤ ਸਾਰੇ college universities ਜਿਹੜੇ ਕੀ ਹੈਗੇ ਆ, ਉਹ ਬੱਚਿਆਂ ਨੂੰ ਸਪੋਰਟ ਕਰਦੇ ਆ। ਕਿੱਦਾਂ? ਸਟੂਡੈਂਟ ਸਪੋਰਟ ਸੈਂਟਰ ਹੈਗੇ ਆ, ਸਟੂਡੈਂਟ ਦੀ ਸਪੋਰਟ ਲਈ ਤੁਹਾਨੂੰ ਹੈਲਪ ਕੀਤੀ ਜਾਂਦੀ ਹੈ, ਤੁਹਾਨੂੰ ਸਪੈਸ਼ਲੀ ਸਾਈਕੋਲੋਜੀਕਲੀ ਕਿ ਹਾਂ ਵੀ ਜੇ ਤੁਹਾਨੂੰ ਕੋਈ ਟੈਨਸ਼ਨ ਆ ਰਹੀ ਹੈ, ਤੁਸੀਂ ਉਹਨਾਂ ਨਾਲ ਜਿਹੜੀ ਕਿ ਗੱਲ ਕਰ ਸਕਦੇ, ਤੁਹਾਨੂੰ ਹੱਲ ਦਿੱਤਾ ਜਾਂਦਾ। ਤੁਹਾਨੂੰ ਜੌਬ ਲੱਭਣ ਦੇ ਵਿੱਚ ਵੀ ਜਿਹੜੀਆਂ ਕੀ ਹੈਗੀਆਂ ਵਾ, ਤੁਹਾਨੂੰ ਕੀ ਹੈਲਪ ਕੀਤੀ ਜਾਂਦੀ ਆ। ਬਟ ਹਾਂ, ਬੱਚਿਆਂ ਨੂੰ ਕਹੂੰਗਾ ਹਿੰਮਤ ਨਾ ਛੱਡਣ, ਅਪਰਚੂਨਿਟੀ ਬੜੀ ਆ। ਜਿਹੜੇ ਬੱਚੇ ਇੱਥੇ ਆਏ ਹੋਏ ਨੇ, ਉਹ ਵੀ ਦੇਖੋ, ਜਿਹੜੇ ਅੱਜ ਤੋਂ ਪੁਰਾਣੇ ਆਏ ਨਾ, 5-10 ਸਾਲ ਪਹਿਲਾਂ ਜਾਂ ਉਸ ਤੋਂ ਪੁਰਾਣੇ ਆਏ ਹੋਏ ਆ, ਰਾਜਿਆਂ ਤੋਂ ਘੱਟ ਕੋਈ ਜ਼ਿੰਦਗੀ ਨਹੀਂ ਇੱਥੇ ਜੀ ਰਿਹਾ ਹੈਗਾ। ਸੋ ਇਸ ਲਈ ਕਹੂੰਗਾ ਕਿ ਤੁਹਾਡਾ ਸਮੇਂ ਵੀ ਆਏਗਾ। ਤੁਹਾਡਾ ਸਮੇਂ ਸਿਰਫ ਤਾਂ ਆਏਗਾ, ਆਪਾਂ ਜੇ ਹਿੰਮਤ ਨਹੀਂ ਛੱਡਾਂਗੇ, ਆਪਾਂ ਜੇ ਸਕਿੱਲ ਵਾਲੇ ਪਾਸੇ ਨੂੰ ਤੁਰੇ ਰਵਾਂਗੇ ਤੇ ਜ਼ਰੂਰ ਤੁਹਾਡਾ ਸਮਾਂ ਵੀ ਆਏਗਾ। ਬਟ ਮੇਰਾ ਤਾਂ ਸਿਰਫ ਹਰ ਬੱਚੇ ਨੂੰ ਇਹੀ ਸੁਨੇਹਾ, ਪੇਰੈਂਟਸ ਨੂੰ ਵੀ ਸੁਨੇਹਾ ਵਾ, ਕੋਈ ਵੀ ਪ੍ਰੋਬਲਮ ਹੁੰਦੀ ਆ, ਉਹਨੂੰ ਫੇਸ ਕਰੀਏ ਆਪਾਂ, ਹਿੰਮਤ ਨਾ ਛੱਡੀਏ, ਲੱਗੇ ਰਹੀਏ, ਸਿਰੇ ਤੁਹਾਡਾ ਬੱਚਾ ਵੀ ਜ਼ਰੂਰ ਲਾਏਗਾ।